ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਬੱਚਿਓ, ਅੱਜ ਆਪਾਂ ਜਿਹੜੀ ਸਾਖੀ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹ ਹੈਗੀ ਆ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਫੱਗੂ ਰਾਮ ਜੀ ਬਾਰੇ। ਸਸਰਾਮ ਇੱਕ ਕਸਬਾ ਬਿਹਾਰ ਦਾ, ਉੱਥੇ ਇੱਕ ਗੁਰੂ ਸਾਹਿਬ ਦਾ ਅਨਿੰਨ ਸਿੱਖ ਰਹਿੰਦਾ ਸੀ ਜਿਹਦਾ ਨਾਮ ਸੀਗਾ ਫੱਗੂ ਰਾਮ। ਪਰ ਪਿੰਡ ਦੇ ਲੋਕ ਉਹਨੂੰ ਪਿਆਰ ਦੇ ਨਾਲ ਫੱਗੂ ਚਾਚਾ ਵੀ ਕਹਿੰਦੇ ਸੀਗੇ। ਜਿਹੜਾ ਇਹ ਫੱਗੂ ਰਾਮ ਸੀਗਾ, ਇਹਦਾ ਕੰਮ ਸੀਗਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾ ਕੇ ਦਸਵੰਧ ਇਕੱਠਾ ਕਰਨਾ, ਤੇ ਉਹ ਦਸਵੰਧ ਇਕੱਠਾ ਕਰਕੇ ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ ਉੱਪਰ ਦਾ ਕਰਦਾ ਹੁੰਦਾ ਸੀਗਾ। ਤੇ ਪਰ ਇਹਦੀ ਇੱਕ ਦਿਲ ਦੀ ਖੁਆਇਸ਼ ਇਹ ਸੀਗੀ ਵੀ ਮੈਨੂੰ ਨਾ ਵੀ ਗੁਰੂ ਮਹਾਰਾਜ ਇੱਕ ਵਾਰੀ ਮੇਰੇ ਘਰੇ ਆ ਜਾਣ, ਮੇਰੇ ਘਰ ਨੂੰ ਭਾਗ ਲਾ ਦੇਣ, ਮੇਰੇ ਘਰ 'ਚ ਚਰਨ ਪਾ ਦੇਣ। ਹਰ ਰੋਜ਼ ਅਰਦਾਸਾਂ ਕਰਦਾ ਸੀ। ਤੇ ਜਿਹੜੇ ਪਿੰਡ ਦੇ ਲੋਕ ਸੀਗੇ, ਉਹ ਗੱਲ ਸੁਣ ਕੇ ਬੜੇ ਹੱਸਦੇ ਹੁੰਦੇ ਸੀਗੇ, ਯਾਰ ਵੀ ਤੇਰੇ ਘਰੇ ਕਿੱਥੇ ਮਹਾਰਾਜ ਆਣਗੇ, ਤੇਰਾ ਘਰ ਤਾਂ ਦੇਖ ਲੈ, ਘਰ ਦੀ ਹਾਲਤ ਤਾਂ ਦੇਖ ਲੈ, ਹਨਾ, ਵੀ ਨਾਲੇ ਮਹਾਰਾਜ ਇਸ ਸਮੇਂ ਪੰਜਾਬ ਦੇ ਵਿੱਚ ਨੇ, ਆਪਾਂ ਬਿਹਾਰ ਦੇ ਵਿੱਚ ਆ, ਕਿੱਥੇ ਆ ਜਾਣਗੇ ਤੇਰੇ ਕੋਲ? ਮਹਾਰਾਜ ਕੋਲ ਇੰਨਾ ਟਾਈਮ ਨਹੀਂ ਕਿ ਮਹਾਰਾਜ ਦਾ ਪ੍ਰਚਾਰ ਕਰਦੇ ਨੇ। ਸੋ ਇਦਾਂ ਕਰਦਾ ਕਰਦਾ ਹਨਾ, ਪਰ ਉਹਨੇ ਹਿੰਮਤ ਨਹੀਂ ਛੱਡਦੀ। ਨਾਲੇ ਤਾਂ ਉਹ ਆਲੇ ਦੁਆਲੇ ਪਿੰਡਾਂ 'ਚ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਦਾ ਸੀ, ਨਾਲੇ ਗੁਰਸਿੱਖਾਂ ਨੂੰ ਪ੍ਰੇਰਦਾ ਸੀਗਾ, ਭਾਈ ਦਸਵੰਧ ਕੱਢੋ, ਦਸਵੰਧ ਕਰਕੇ ਗੁਰੂ ਦੇ ਲੇਖੇ ਲਾਓ, ਗੁਰੂ ਮਹਾਰਾਜ ਨੂੰ ਭੇਜੋ। ਇੱਕ ਦਿਨ ਕੀ ਹੋਇਆ, ਉਹਦੀਆਂ ਜਿਹੜੀ ਅਰਦਾਸਾਂ ਸੀਗੀਆਂ ਉਹਨੂੰ ਬੂਰ ਪਿਆ, ਮਹਾਰਾਜ ਸੱਚੀਓ ਆ ਗਏ। ਚਾਚਾ ਫੱਗੂ ਰਾਮ ਦਾ ਪਿਆਰ ਇੰਨਾ ਮਤਲਬ ਕਿ ਮਹਾਰਾਜ ਲਈ ਸੀਗਾ ਵੀ ਉਹਨੇ ਉਹਦੇ ਘਰ ਦੇ ਦਰਵਾਜ਼ੇ ਵੀ ਬਹੁਤ ਵੱਡੇ ਰਖਵਾਏ ਹੋਏ ਸੀਗੇ ਵੀ ਮਹਾਰਾਜ ਨਾ ਘੋੜੇ ਉੱਤੇ ਚੜ੍ਹੀ ਅੰਦਰ ਆ ਜਾਣ, ਮਹਾਰਾਜ ਨੂੰ ਕਿਤੇ ਮਤਲਬ ਕਿ ਰੁਕਣਾ ਨਾ ਪੈ ਜਾਵੇ। ਘਰ ਦੇ ਦਰਵਾਜ਼ੇ ਵੀ 24 ਘੰਟੇ ਖੁੱਲ੍ਹੇ ਰੱਖਦਾ ਸੀਗਾ। ਸੋ ਇੱਕ ਦਿਨ ਇਹਨੇ ਜਿਹੜੀ ਅਰਦਾਸਾਂ ਨੂੰ ਬੂਰ ਪਿਆ, ਮਹਾਰਾਜ ਸੱਚੀਓ ਆ ਗਏ। ਮਹਾਰਾਜ ਦੇ ਜਦੋਂ ਆਏ ਤਾਂ ਇੰਨੀ ਖੁਸ਼ੀ ਹੋਈ, ਮਹਾਰਾਜ ਦੇ ਚਰਨਾਂ 'ਚ ਢਹਿ ਪਿਆ, ਇੰਨਾ ਰੋਇਆ, ਵੈਰਾਗ ਆਇਆ, ਮਹਾਰਾਜ ਜੀ ਤੁਸੀਂ ਇੰਨਾ ਚਿਰ ਲਾਤਾ ਉਹਨੂੰ। ਏਦਾਂ ਹੀ ਜਦੋਂ ਇਹ ਗੱਲ ਆਲੇ ਦੁਆਲੇ ਪਿੰਡਾਂ ਦੇ ਵਿਚਕਾਰ ਪਹੁੰਚੀ, ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਸਰਾਮ ਪਿੰਡ 'ਚ ਆਏ ਹੋਏ ਨੇ, ਚਾਚਾ ਫੱਗੂ ਰਾਮ ਦੇ ਘਰੇ ਨੇ, ਸਾਰੇ ਹੀ ਉੱਥੇ ਵੀ ਹੀਰਾਂ ਘੱਤ ਕੇ ਆ ਗਏ, ਸਾਰੇ ਹੀ ਮਿਲਣ ਲੱਗ ਗਏ ਮਹਾਰਾਜ ਨੂੰ। ਠੀਕ ਆ, ਮਹਾਰਾਜ ਨੂੰ ਮਿਲਣ ਆਏ, ਚਲੋ ਅੱਗੇ ਗੱਲਾਂ ਬਾਤਾਂ ਹੋਈਆਂ, ਪਿਆਰ ਦੀਆਂ ਗੱਲਾਂ ਹੋਈਆਂ, ਮਹਾਰਾਜ ਨੇ ਉਪਦੇਸ਼ ਦਿੱਤਾ। ਮਹਾਰਾਜ ਕਹਿੰਦੇ ਵੀ ਹੁਣ ਸਾਡਾ ਜਾਣ ਦਾ ਸਮਾਂ, ਹੁਣ ਅਸੀਂ ਹੁਣ ਜਾਣਾ ਭਾਈ, ਵੀ ਸਾਡਾ ਦਸਵੰਧ ਲਿਆ ਕੇ ਦਿਓ। ਜਿਹੜਾ ਚਾਚਾ ਫੱਗੂ ਰਾਮ ਸੀਗਾ, ਜਿਹੜਾ ਉਹਨੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸਿੱਖਾਂ ਤੋਂ ਦਸਵੰਧ ਇਕੱਠਾ ਕੀਤਾ ਹੋਇਆ ਸੀਗਾ, ਉਹ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਰੱਖਤਾ। ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਦਸਵੰਧ ਹੈ ਇਹ ਪੂਰਾ ਨਹੀਂ ਹੈਗਾ, ਵੀ ਸਾਨੂੰ ਜਿਹੜਾ ਉਹ ਦਸਵੰਧ ਜਿਹੜਾ ਪੂਰਾ ਪੂਰਾ ਲਿਆ ਕੇ ਦੇ। ਉਹ ਅੰਦਰ ਜਾਂਦਾ, ਅੰਦਰ ਜਾ ਕੇ ਫੇਰ ਜਿਹੜੇ ਸੰਦੂਕ ਵਗੈਰਾ, ਸੰਦੂਕੜੀ ਹੋ ਗਈ ਜਾਂ ਪੇਟੀ, ਸਾਰੇ ਕਿਤੇ ਲੱਭਦਾ, ਹੋਰ ਹੁੰਦਾ ਨਹੀਂ। ਆ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ ਵੀ ਆਹੀ ਆ ਜੋ ਤੁਹਾਡੇ ਚਰਨਾਂ 'ਚ ਪਿਆ, ਵੀ ਹੋਰ ਤਾਂ ਹੈ ਨਹੀਂ। ਮਹਾਰਾਜ ਕਹਿੰਦੇ ਭਾਈ ਨਹੀਂ, ਹਜੇ ਵੀ ਬਕਾਇਆ ਤੇਰੇ ਵੱਲੀ, ਦਸਵੰਧ ਤਾਂ ਪੂਰਾ ਨਹੀਂ ਦਿੱਤਾ, ਦਸਵੰਧ ਪੂਰਾ ਦੇ। ਉਹ ਜਾ ਕੇ ਉਹਦੀ ਘਰ ਵਾਲੀ ਨੂੰ ਕਹਿੰਦਾ, ਭਾਗਵਾਨ ਨੇ ਵੀ ਦੇਖੀ ਤੈਂ ਕਿਤੇ ਗਲਤੀ ਨਾਲ ਖਰਚ ਤਾਂ ਨਹੀਂ ਕਰਤਾ, ਵੀ ਕਿਉਂਕਿ ਮਹਾਰਾਜ ਮੰਗ ਰਹੇ ਨੇ ਹਨਾ, ਵੀ ਮਹਾਰਾਜ ਬਾਰ-ਬਾਰ ਕਹਿ ਰਹੇ ਨੇ ਵੀ ਤੂੰ ਯਾਦ ਕਰ। ਉਹ ਕਹਿੰਦੇ ਸਵਾਮੀ ਵੀ ਤੁਸੀਂ ਤਾਂ ਮੈਨੂੰ ਹੱਥ ਨਹੀਂ ਲਾਉਣ ਦਿੰਦੇ, ਖਾਸ ਕਰਕੇ ਦਸਵੰਧ ਦੇ ਪੈਸਿਆਂ ਨੂੰ ਹਨਾ, ਵੀ ਆਪਾਂ ਤੋਂ ਲੱਗਦਾ ਕੋਈ ਭੁੱਲ ਹੋ ਗਈ, ਵੀ ਮਹਾਰਾਜ ਤੋਂ ਬਖਸ਼ਾਓ। ਉਹ ਦੋਨੋਂ ਜਾ ਕੇ ਮਹਾਰਾਜ ਦੀ ਹਨਾ ਚਰਨਾਂ 'ਚ ਡਿੱਗ ਜਾਂਦੇ ਨੇ। ਮਹਾਰਾਜ ਕਹੇ ਵੀ ਮਹਾਰਾਜ ਸਾਡੀ ਭੁੱਲ ਬਖਸ਼ੋ, ਵੀ ਸਾਨੂੰ ਨਹੀਂ ਯਾਦ ਵੀ ਅਸੀਂ ਦਸਵੰਧ ਕਿੱਥੇ ਵਰਤ ਲਿਆ, ਵੀ ਜੋ ਘਰ 'ਚ ਸੀਗਾ ਸਾਰਾ ਕੁਛ ਲੱਭ ਕੇ ਲਿਆਏ, ਵੀ ਆਹੀ ਹੈ ਜੋ ਤੁਹਾਡੇ ਚਰਨਾਂ 'ਚ ਪਿਆ। ਵੀ ਮਹੱਤਵ ਤੁਹਾਡਾ ਇੱਕ ਗੁਰਵਾਕ ਆ ਵੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾ। ਇੱਕ ਤੁਸੀਂ ਹੋ, ਇੱਕ ਅਕਾਲ ਪੁਰਖ ਜੀ ਨੇ, ਬਸ ਇਹੀ ਨੇ ਜਿਹੜੇ ਗਲਤੀ ਨਹੀਂ ਕਰਦੇ, ਅਸੀਂ ਸਾਰੇ ਭੁੱਲਣਹਾਰ ਆ। ਵੀ ਕਿਰਪਾ ਕਰਕੇ ਤੁਸੀਂ ਸਾਡੀ ਭੁੱਲ ਬਖਸ਼ਾਓ, ਵੀ ਸਾਨੂੰ ਦੱਸੋ ਵੀ ਅਸੀਂ ਕਿੱਥੇ ਖਤਾ, ਅਸੀਂ ਕਿੱਥੇ ਖਰਚ ਲਿਆ। ਮਹਾਰਾਜ ਕਹਿੰਦੇ ਭਾਈ ਜਿਹੜੇ ਤੇਰੇ ਵਿਹੜੇ ਦੇ ਵਿਚਕਾਰ ਬੇਰੀ ਆ, ਇਹ ਦਸਵੰਧ ਦੀ ਉਹ ਆ, ਯਾਦ ਆਇਆ ਕੁਛ?
ਜਦੋਂ ਹੀ ਮਹਾਰਾਜ ਐਕਣ ਕਹਿੰਦੇ ਨੇ ਵੀ ਇਹ ਜਿਹੜੀ ਬੇਰੀ ਆ ਦਸਵੰਧ ਦੀ ਆ, ਉਹ ਜਦੇ ਮਹਾਰਾਜ ਦੇ ਚਰਨਾਂ 'ਚ ਡਿੱਗ ਜਾਂਦਾ। ਮਹਾਰਾਜ ਜੀ ਯਾਦ ਆ ਗਿਆ, ਮਹਾਰਾਜ ਜੀ ਯਾਦ ਆ ਗਿਆ, ਰੋਣ ਲੱਗ ਜਾਂਦਾ, ਰੋਈ ਜਾਂਦਾ। ਮਹਾਰਾਜ ਪਿਆਰ ਦੇ ਨਾਲ ਨਾ ਸਿਰ ਦੇ ਉੱਤੇ ਹੱਥ ਫੇਰਦੇ ਨੇ, ਕਹਿੰਦੇ ਫਿਰ ਜੇ ਫੱਗੂ ਸਿਆਂ ਯਾਦ ਆ ਗਿਆ, ਫਿਰ ਸਾਰਿਆਂ ਨੂੰ ਦੱਸ ਕਿੱਥੇ ਸੀਗਾ, ਕਿੱਥੇ ਚੂਕ ਹੋ ਗਈ। ਉਹ ਯਾਦ ਕਰਦਾ ਕਿ ਸਾਰੀ ਸੰਗਤ ਨੂੰ ਉਹ ਬੈਠ ਕੇ ਦੱਸਦਾ। ਮਾਂ ਕਹਿੰਦਾ ਵੀ ਇੱਕ ਵਾਰੀ ਮੈਂ ਇੱਕ ਨੇ ਦਸਵੰਧ ਦੇ ਲਈ ਕਿਸੇ ਨਗਰ ਦੇ ਵਿਚਕਾਰ ਗਿਆ ਸੀ, ਉਹ ਸਿੰਘ ਘਰੇ ਨਹੀਂ ਸੀਗਾ, ਉਹ ਜਿਹੜਾ ਘਰ ਸੀਗਾ ਕਿਸੇ ਗਰੀਬ ਸਿੱਖ ਦਾ ਸੀਗਾ, ਉਹ ਘਰੇ ਨਹੀਂ ਸੀ, ਉਹਦੀ ਜਿਹੜੀ ਘਰ ਵਾਲੀ ਸੀਗੀ ਸਿੰਘਣੀ ਸੀ, ਉਹ ਸੰਭਰ ਰਹੀ ਸੀ। ਮੈਂ ਉਹਨੂੰ ਕਿਹਾ ਭਾਈ ਵੀ ਗੁਰੂ ਮਹਾਰਾਜ ਦੇ ਲਈ ਦਸਵੰਧ ਚਾਹੀਦਾ, ਭਾਈ ਜੋ ਵੀ ਹੈ ਦਸਵੰਧ ਦਾ ਦਸਵਾਂ ਹਿੱਸਾ ਪਾਓ। ਤਾਂ ਜਿਹੜੀ ਉਹ ਬੀਬੀ ਸੀਗੀ ਉਹ ਸੰਭਰ ਰਹੀ ਸੀ, ਉਹ ਕਹਿੰਦੀ ਵੀ ਬਾਬਾ ਜੀ ਸਾਡੇ ਘਰੇ ਕੁਛ ਦੇਣ ਨੂੰ ਹੈ ਨਹੀਂਗਾ, ਵੀ ਅਸੀਂ ਬੜੇ ਗਰੀਬ ਆ, ਬੜੀ ਔਖ ਨਾਲ ਸਾਡਾ ਗੁਜ਼ਾਰਾ ਚੱਲਦਾ, ਵੀ ਦਸਵੰਧ ਹੈ ਨਹੀਂਗਾ ਸਾਡੇ ਕੋਲ ਦੇਣ ਨੂੰ ਨਹੀਂ। ਕਹਿੰਦੇ ਮੈਂ ਉਹਨੂੰ ਦੁਬਾਰਾ ਕਿਹਾ ਭਾਈ ਵੀ ਜੋ ਵੀ ਹੈ ਉਹ ਪਾ, ਗੁਰੂ ਦੇ ਨਾਂ ਉੱਤੇ ਮੈਂ ਮੰਗ ਰਿਹਾ, ਜੋ ਵੀ ਹੈ ਉਹ ਪਾ। ਉਹਨੇ ਫੇਰ ਆਪਦੀ ਅਸਮਰੱਥਾ ਜ਼ਾਹਿਰ ਕੀਤੀ, ਬਾਬਾ ਜੀ ਸਾਨੂੰ ਸਵੇਰੋਂ ਸ਼ਾਮ ਦਾ ਜੇ ਪ੍ਰਸ਼ਾਦਾ ਹੀ ਮਿਲ ਜਾਵੇ ਇਹੀ ਬਹੁਤ ਵੱਡੀ ਗੱਲ ਆ, ਵੀ ਅਸੀਂ ਹਨਾ ਵੀ ਬੜਾ ਔਖਾ ਜੁੜਦਾ, ਵੀ ਸਾਡੇ ਕੋਲ ਦਸਵੰਧ ਦੇਣ ਦੀ ਸੱਚੀ ਅਸਮਰੱਥਾ ਨਹੀਂ ਹੈਗੀ। ਕਹਿੰਦੇ ਮੈਂ ਬਾਰ-ਬਾਰ ਉਹਨੂੰ ਕਹੀ ਗਿਆ ਬਈ ਕੁਛ ਤਾਂ ਪਾ, ਕੁਛ ਤਾਂ ਪਾ, ਵੀ ਇੰਨੇ ਵਿੱਚੋਂ ਵਿਚਾਰੀ ਖਿੱਚ ਗਈ। ਉਹਨੇ ਖਿੱਚ ਕੇ ਕਹਿੰਦੀ ਜੇ ਫਿਰ ਤੂੰ ਇੱਕਣੇ ਮੰਗਦਾ, ਉਹ ਚੱਕਿਆ ਉਹਨੇ ਐਦਾਂ ਮਿੱਟੀ ਦੇ ਨਾਲ ਜਿਹੜੀ ਹੁੰਦੀ ਆ ਉਂਜਲ ਭਰੀ ਮਿੱਟੀ ਦੀ ਚੱਕ ਕੇ ਝੋਲੀ 'ਚ ਪਾਤੀ। ਤੇ ਮੈਂ ਕਿਹਾ ਵੀ ਜੋ ਵੀ ਆ ਗੁਰੂ ਮਹਾਰਾਜ ਦੇ ਨਾਂ ਤੇ ਦਿੱਤਾ, ਇਹ ਸਿੱਟਣਾ ਨੀਗਾ। ਮੈਂ ਆਪਣੇ ਘਰੇ ਲਿਆਇਆ। ਘਰੇ ਲਿਆ ਕੇ ਜਦੋਂ ਮੈਂ ਪੈਸੇ ਸੀਗੇ ਇੱਕ ਪਾਸੇ ਕਰਤੇ, ਜਿਹੜੀ ਉਹ ਮਿੱਟੀ ਵਾਲੀ ਜਿਹੜੀ ਸੀਗੀ ਪੋਟਲੀ ਸੀਗੀ, ਜਦੋਂ ਮੈਂ ਖੋਲੀ ਵਿੱਚੋਂ ਇੱਕ ਬੇਰੀ ਦੀ ਗਿੱਟਕ ਨਿਕਲੀ। ਉਹ ਜਿਹੜੀ ਬੇਰੀ ਦੀ ਗਿੱਟਕ ਸੀ ਉਹ ਲਿਆ ਕੇ ਮੈਂ ਵਿਹੜੇ ਦੇ ਵਿੱਚ ਬੀਜਤੀ। ਅੱਜ ਜਿਹੜੀ ਤੁਸੀਂ ਇਹ ਬੇਰੀ ਦੇਖ ਰਹੇ ਹੋ, ਇਹੀ ਬੇਰੀ, ਇਹ ਉਹੀ ਬੇਰੀ ਹੈ ਜਿਹੜੀ ਮੈਂ ਗਿੱਟਕ ਲਿਆ ਕੇ ਉਸ ਬੀਬੀ ਦੇ ਘਰੋਂ ਲਿਆ ਕੇ, ਗਰੀਬ ਸਿੱਖ ਦੇ ਘਰੋਂ ਲਿਆ ਕੇ ਬੀਜੀ ਸੀ। ਅੱਜ ਇਹਦੇ ਬੇਰ ਉਤਰੇ ਹੋਏ ਨੇ। ਸੋ ਗੁਰੂ ਮਹਾਰਾਜ ਮੈਨੂੰ ਯਾਦ ਕਰਾ ਰਹੇ ਨੇ ਵੀ ਇਹ ਜਿਹੜੀ ਬੇਰੀ ਆ, ਜਿਹੜੀ ਗਿੱਟਕ ਆ, ਜਿਹੜੀ ਤੂੰ ਬੇਰੀ ਬਣਾਈ ਆ, ਲਾਈ ਆ, ਜਿਹੜੇ ਇਹਦੇ ਬੇਰ ਨੇ ਇਹ ਵੀ ਸਾਡੇ ਨੇ, ਇਹ ਵੀ ਦਸਵੰਧ ਦੀ ਆਈ ਹੋਈ ਆ। ਸੋ ਜਦੋਂ ਇੰਨੀ ਗੱਲ ਸਾਰੇ ਸੁਣਦੇ ਨੇ ਤਾਂ ਸਾਰਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਸਾਰੇ ਹੀ ਫਿਰ ਮਹਾਰਾਜ ਦੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦੇ ਨੇ ਵੀ ਮਹਾਰਾਜ ਜੀ ਵੀ ਸਾਡਾ ਪਤਾ ਨਹੀਂ ਕਦੋਂ ਦਾ ਦਸਵੰਧ ਬਾਕੀ ਆ, ਵੀ ਅਸੀਂ ਲੇਖਾ ਕਿੱਥੇ ਦੇਵਾਂਗੇ। ਮਹਾਰਾਜ ਨੇ ਫਿਰ ਜਦ ਇਹ ਫਰਮਾਇਆ ਸੀਗਾ ਕਿ ਬਾਬਰ ਕੇ ਨਾ ਬਾਬੇ ਕੇ ਨਾ ਦੇਤ ਹੈ ਤੋ ਬਾਬਰ ਕੇ ਦੇਤ ਹੈ। ਜੇ ਬਾਬੇ ਨੂੰ ਨਹੀਂ ਦੇਵੋਗੇ, ਗੁਰੂ ਨਾਨਕ ਦੇਵ ਜੀ ਦੇ ਨੂੰ ਨਹੀਂ ਦੇਵੋਗੇ, ਫਿਰ ਬਾਬਰ ਕੇ ਭਾਵ ਕੇ ਡਾਕਟਰ ਰੂਪੀ ਬਾਬਰਾਂ ਨੂੰ ਜਾਂ ਬਿਮਾਰੀ ਨੂੰ ਜਾਂ ਹਸਪਤਾਲਾਂ ਦੇ ਵਿਚਕਾਰ ਫਿਰ ਪੈਸਾ ਦੇਣਾ ਪਊਗਾ। ਸੋ ਸਾਨੂੰ ਇਹ ਜਿਹੜਾ ਦਸਵੰਧ ਆ ਨਾ, ਹਰ ਹਾਲ ਦੇ ਵਿਚਕਾਰ ਮਹਾਰਾਜ ਨੂੰ ਦਸ, ਸਾਡੀ ਜਿਹੜੀ ਕਮਾਈ ਆ ਪਵਿੱਤਰ ਹੀ ਤਾਂ ਹੀ ਹੋਣੀ ਆ, ਨੇਕ ਹੀ ਤਾਂ ਹੀ ਹੋਣੀ ਆ ਜੇ ਅਸੀਂ ਦਸਾਂ ਨੌਹਾਂ ਦੀ ਜਿਹੜੀ ਇਹ ਕਿਰਤ ਆ ਇਹਦੇ ਵਿੱਚੋਂ ਦਸਵੰਧ ਕੱਢਾਂਗੇ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਕੀ ਆ ਘਾਲ ਕਰਨੀ ਆ, ਮਿਹਨਤ ਕਰਨੀ ਆ, ਫਿਰ ਉਹਦੇ ਵਿੱਚ ਜਿਹੜਾ ਦਸਵੰਧ ਆ ਉਹ ਗੁਰੂ ਦੇ ਲੇਖੇ ਲਾਉਣਾ, ਚੰਗੇ ਪਾਸੇ ਲਾਉਣਾ। ਜੇ ਆਪਦੇ ਏਦਾਂ ਲਾਵਾਂਗੇ ਫਿਰ ਸਾਡੀ ਜਿਹੜੀ ਕੀਤੀ ਹੋਈ ਕਮਾਈ ਆ ਉਹ ਸਹੀ ਹੋਊਗੀ, ਚੰਗੀ ਹੋਊਗੀ ਔਰ ਨੇਕ ਹੋਊਗੀ। ਸਾਡਾ ਜਿਹੜਾ ਪਰਿਵਾਰ ਆ ਉਹ ਕਦੇ ਬਿਮਾਰੀ ਠਮਾਰੀ ਦੇ ਚੱਕਰ ਵਿੱਚ ਨਹੀਂ ਪਊ।